ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਬਹੱਤਰ ਘੰਟਿਆਂ ਦੇ ਮੌਸਮ ਦੀ, ਯਾਨੀ ਕਿ ਪੰਜਾਬ ਦਾ ਮੌਸਮ ਆਉਂਦੇ ਤਿੰਨ ਦਿਨਾਂ ਦੇ ਵਿੱਚ ਉਹ ਕਿਵੇਂ ਦੇ ਰਹਿਣ ਦੇ ਆਸਾਰ ਨੇ, ਮੌਨਸੂਨ ਦੇ ਮੀਂਹ ਕਿੰਨੇ ਕੁ ਲੱਗਣਗੇ ਆਉਂਦੇ ਦਿਨਾਂ ਦੇ ਵਿੱਚ, ਇਹ ਤੁਹਾਨੂੰ ਸਟੀਕ ਅਪਡੇਟ ਜਿਹੜੀ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਇਸ ਲਈ ਦੀਆਂ ਜੋ ਲਾਈਵ ਤਾਜ਼ਾ ਸੈਟੇਲਾਈਟ ਤਸਵੀਰਾਂ ਨੇ, ਸਭ ਤੋਂ ਪਹਿਲਾਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਸਵੇਰ ਦਾ ਲਗਭਗ ਵੇਲਾ ਹੋ ਚੁੱਕਿਆ ਅਤੇ ਸਾਢੇ ਸੱਤ ਪੌਣੇ ਅੱਠ ਦਾ ਟਾਈਮ ਹੋਣ ਜਾ ਰਿਹਾ ਅਤੇ ਇਸ ਵੇਲੇ ਪੰਜਾਬ ਦੇ ਵਿੱਚ ਬੱਦਲਵਾਈ ਜਿਹੜੀ ਆ ਹਰਿਆਣੇ ਵੱਲ ਤੋਂ ਕੂਚ ਕਰ ਰਹੀ ਆ। ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਕੁਛ ਖੇਤਰਾਂ ਦੇ ਵਿੱਚ, ਚੰਡੀਗੜ੍ਹ ਹੋ ਗਿਆ, ਮੋਹਾਲੀ, ਪੰਚਕੂਲਾ, ਰੋਪੜ, ਪਟਿਆਲੇ ਜ਼ਿਲ੍ਹੇ ਦੇ ਕੁਛ ਲਹਿਰਾ ਗਾਗਾ, ਸੁਨਾਮ, ਸੰਗਰੂਰ, ਬਰਨਾਲਾ, ਮਲੇਰਕੋਟਲਾ, ਇਹਨਾਂ ਖੇਤਰਾਂ ਦੇ ਵਿੱਚ ਅਤੇ ਕੁਛ ਬਠਿੰਡੇ ਦੇ ਸ੍ਰੀ ਮੁਕਤਸਰ ਸਾਹਿਬ, ਬਠਿੰਡਾ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਪਹੁੰਚੇਗੀ। ਬੱਦਲਵਾਈ ਦੇ ਨਾਲ ਕਿਤੇ ਕਿਤੇ ਹਲਕੇ, ਕਿਤੇ ਕਿਤੇ ਤੇਜ਼ ਛਰਾਟੇ ਪਹੁੰਚਣਗੇ। ਹਲਕੇ ਮੀਂਹ ਜ਼ਿਆਦਾਤਰ ਖੇਤਰਾਂ ਦੇ ਵਿੱਚ, ਕੁਛ ਥਾਵਾਂ ਜਾਂ ਐਸੀਆਂ ਹੋ ਸਕਦੀਆਂ ਨੇ ਜਿੱਥੇ ਤੇਜ਼ ਛਰਾਟੇਦਾਰ ਮੀਂਹ ਵੀ ਸੰਭਵ ਹੈ ਆਉਂਦੇ ਘੰਟਿਆਂ ਦੇ ਵਿੱਚ। ਸੋ ਆਉਂਦੇ ਜਿਹੜੇ ਤਿੰਨ ਦਿਨ ਨੇ ਜੀ, ਅੱਜ ਅਤੇ ਕੱਲ੍ਹ ਕਾਰਵਾਈਆਂ ਥੋੜ੍ਹੀ ਘਟਣ ਦੀ ਉਮੀਦ ਹੈ, ਖਾਸ ਕਰ ਪੱਛਮੀ ਖੇਤਰਾਂ ਦੇ ਵਿੱਚ। ਇਸ ਤੋਂ ਬਾਅਦ ਮੀਂਹ ਫਿਰ ਤੋਂ ਇੱਕ ਵਾਰ ਜ਼ੋਰ ਫੜਦੇ ਨਜ਼ਰ ਆਉਣਗੇ, ਕਿਉਂਕਿ ਜਿਹੜੇ ਪਹਾੜਾਂ ਦੇ ਵਿੱਚ ਮੀਂਹ ਲੱਗ ਰਹੇ ਨੇ ਉਹ ਹਾਲੇ ਲੱਗਣਗੇ। ਹਿਮਾਚਲ, ਉੱਤਰਾਖੰਡ ਦੇ ਬਹੁਤੇ ਖੇਤਰਾਂ ਦੇ ਵਿੱਚ ਅਗਲੇ ਤਿੰਨ ਚਾਰ ਦਿਨਾਂ ਤੱਕ ਮੀਂਹ ਲੱਗਣਗੇ ਅਤੇ ਬਹੁਤੇ ਥਾਵਾਂ ਦੇ ਉੱਤੇ ਜਿਹੜੇ ਆ ਭਾਰੀ ਮੀਂਹ ਦੇ ਆਸਾਰ ਬਣੇ ਹੋਏ ਨੇ, ਖਾਸ ਕਰ ਹਿਮਾਚਲ, ਉੱਤਰਾਖੰਡ ਦੇ ਉੱਪਰਲੇ ਖੇਤਰਾਂ ਦੇ ਵਿੱਚ। ਅਤੇ ਇਹਨਾਂ ਦੇ ਨਾਲ ਲੱਗਦੇ ਜਿਹੜੇ ਮੈਦਾਨਾਂ ਦੇ ਖੇਤਰ ਆ, ਖਾਸ ਕਰ ਦੁਆਬਾ ਖੇਤਰ ਅਤੇ ਪੁਆਧ ਖੇਤਰ, ਇੱਥੇ ਮੀਂਹ ਦੀ ਉਮੀਦ ਹਾਲੇ ਅਗਲੇ ਚੌਵੀ ਛੱਤੀ ਘੰਟਿਆਂ ਤੱਕ ਬਣੀ ਹੋਈ ਹੈ, ਯਾਨੀ ਕਿ ਅਗਲੇ ਦੋ ਤਿੰਨ ਦਿਨ ਹਾਲੇ ਮੀਂਹ ਲੱਗਣਗੇ। ਦੁਆਬਾ ਖੇਤਰ ਆ, ਭਾਵੇਂ ਉਹ ਪੁਆਧ ਖੇਤਰ ਆ, ਪੁਆਧ ਦੇ ਨਾਲ ਲੱਗਦੇ ਮਾਲਵੇ ਦੇ ਖੇਤਰ ਹੈ, ਜਾਂ ਫਿਰ ਹਰਿਆਣੇ ਦੇ ਉੱਤਰੀ ਹਰਿਆਣੇ ਦੇ ਭਾਗ, ਪੱਛਮੀ ਯੂਪੀ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਹਾਲੇ ਅਗਲੇ ਚੌਵੀ ਛੱਤੀ ਜਾਂ ਅਠਤਾਲੀ ਘੰਟਿਆਂ ਤੱਕ ਜਾਂ ਕਹਿੰਦੇ ਕਿ ਅਗਲੇ ਬਹੱਤਰ ਘੰਟਿਆਂ ਤੱਕ ਵੀ ਸੰਭਵ ਨੇ। ਅਗਲੇ ਦੋ ਤਿੰਨ ਦਿਨ ਇਹਨਾਂ ਦੇ ਖੇਤਰਾਂ ਦੇ ਵਿੱਚ ਮੀਂਹ ਲੱਗਣ ਦੇ ਆਸਾਰ ਨੇ। ਡੈਮਾਂ ਦੀ ਰਿਪੋਰਟ ਦੇਖੀਏ ਜੀ, ਭਾਖੜਾ ਡੈਮ ਸਤਲੁਜ ਦਰਿਆ ਠੀਕ ਠਾਕ ਚੱਲਦਾ ਹੋਇਆ, ਉਹ ਹਜੇ ਕਾਫੀ ਊਣਾ ਹੈ ਆਪਣੀ ਕਪੈਸਿਟੀ ਤੋਂ। ਐਦੇ ਇਸੇ ਤਰ੍ਹਾਂ ਪੌਂਗ ਡੈਮ ਅਤੇ ਇਸੇ ਤਰ੍ਹਾਂ ਥੀਮ ਡੈਮ ਜਿਹੜਾ ਆ ਕਾਫੀ ਊਣਾ ਚੱਲਦਾ ਪਿਆ ਆਪਣੀ ਕਪੈਸਿਟੀ ਤੋਂ। ਇਸ ਲਈ ਦਰਿਆਵਾਂ ਵਾਲੇ ਪੱਖ ਤੋਂ ਭਾਖੜਾ ਡੈਮ ਜਾਂ ਫਿਰ ਹੋਰ ਡੈਮ ਵਾਲੇ ਪੱਖ ਤੋਂ ਕੋਈ ਅਲਰਟ ਨਹੀਂ ਹੈ। ਆਉਂਦੇ ਦਿਨਾਂ ਦੇ ਵਿੱਚ ਡੈਮ ਜ਼ਰੂਰ ਭਰਨਗੇ, ਉਦੋਂ ਫਿਰ ਚੇਤਾਵਨੀ ਜਿਹੜੇ ਆ ਪ੍ਰਸ਼ਾਸਨ ਵੱਲੋਂ ਜਾਰੀ ਹੋ ਸਕਦੀ ਹੈ, ਉਹਦੀ ਅਪਡੇਟ ਅਸੀਂ ਤੁਹਾਨੂੰ ਮੌਕੇ 'ਤੇ ਦਿਆਂਗੇ। ਫਿਲਹਾਲ ਹਾਲੇ ਕੋਈ ਅਲਰਟ ਵਾਲੇ ਪੱਖੋਂ ਇੱਦਾਂ ਦਾ ਕੰਮ ਨਹੀਂ ਹੈ। ਜੇਕਰ ਇੱਕ ਵਾਰ ਤਾਜ਼ਾ ਰਿਪੋਰਟ 'ਤੇ ਆਪਾਂ ਜਿਹੜਾ ਆ ਤਾਜ਼ਾ ਰਿਪੋਰਟ ਆਪਾਂ ਦੇਖਦੇ ਹਾਂ ਅਤੇ ਅੱਜ ਦੇ ਲਈ ਫਿਲਹਾਲ ਕੋਈ ਅਲਰਟ ਨਹੀਂ ਹੈ। ਕੱਲ੍ਹ ਤੋਂ ਫਿਰ ਅਲਰਟ ਨੇ ਜੀ। ਚਾਰ, ਪੰਜ, ਛੇ ਤਰੀਕ ਨੂੰ ਭਾਰੀ ਮੀਂਹ ਦੇ ਜਿਹੜੀ ਚੇਤਾਵਨੀ ਹੈ ਹੈਵੀ ਰੇਨ ਦੀ, ਉਹ ਜਾਰੀ ਕੀਤੀ ਜਾ ਚੁੱਕੀ ਹੈ। ਸੋ ਅਗਲੇ ਤਿੰਨ ਦਿਨ ਮੀਂਹਾਂ ਵਾਲੇ ਹੋਣਗੇ। ਮੁੱਖ ਤੌਰ 'ਤੇ ਪੰਜਾਬ ਦੇ ਕਹਿ ਲਈਏ ਕਿ ਪੰਜਾਹ ਪੰਤਾਲੀ ਪਰਸੈਂਟ ਖੇਤਰ ਹੋ ਸਕਦੇ ਨੇ ਜਿੱਥੇ ਭਾਰੀ ਮੀਂਹ ਭਾਰੀ ਮੀਂਹ ਕੁਛ ਖੇਤਰਾਂ ਦੇ ਵਿੱਚ, ਕੁਛ ਖੇਤਰਾਂ ਦੇ ਵਿੱਚ ਤੇਜ਼ ਛਰਾਟੇਦਾਰ ਮੀਂਹ ਸੰਭਵ ਹੋਣਗੇ ਅਗਲੇ ਤਿੰਨ ਚਾਰ ਦਿਨਾਂ ਦੇ ਵਿੱਚ। ਇਸ ਤੋਂ ਇਲਾਵਾ ਜਿਹੜੇ ਪਹਾੜਾਂ ਦੀ ਰੇਂਜ 'ਚ ਆਉਂਦੇ ਹੋਰ ਸੂਬਿਆਂ ਦੇ ਵੀ ਖੇਤਰ ਨੇ, ਇੱਥੇ ਮੀਂਹ ਲੱਗਦੇ ਰਹਿਣਗੇ ਅਗਲੇ ਤਿੰਨ ਦਿਨਾਂ ਦੇ ਵਿੱਚ। ਸੋ ਇਹ ਜੀ ਅਪਡੇਟ ਆਉਂਦੇ ਦਿਨਾਂ ਦੀ। ਸ਼ੁਕਰੀਆ ਜੀ, ਧੰਨਵਾਦ।